ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਦੀ ਇਹ ਵੀਡੀਓ ਹੈ ਜਿਹੜੀ ਇੱਕ ਬਠਿੰਡੇ ਏਰੀਆ ਦੇ ਮਾਸਟਰ ਨੂੰ ਸਰਕਾਰੀ ਸਕੂਲ ਦਾ ਅਧਿਆਪਕ ਆ ਮੈਨੂੰ ਲੱਗਦਾ ਜਿਹੜਾ ਉਹਨੂੰ ਇੱਕ ਰਾਸ਼ਟਰਪਤੀ ਪੁਰਸਕਾਰ ਮਿਲਿਆ ਤੇ ਉਹ ਅਧਿਆਪਕ ਐਡੀਕ ਘਟਿਆ ਤੇ ਕਲੌਣੀ ਹਰਕਤ ਕਰਕੇ ਗਿਆ ਰਾਸ਼ਟਰਪਤੀ ਜਿਹੜਾ ਅਵਾਰਡ ਲੈਣ ਉੱਥੇ ਉਹ ਇੱਕ ਬਲਾਤਕਾਰੀ ਸਾਧ ਦੇ ਡੇਰੇ ਦੀ ਰਿਪਰੈਜ਼ੈਂਟ ਕਰਦੀ ਹੋਈ ਜਿਹੜੀ ਵਰਦੀ ਆ ਜਿਹੜੀ ਉਹਨਾਂ ਨੇ ਬਣਾਈ ਆ ਉਹ ਪਾ ਕੇ ਜਾਂਦਾ ਉਹ ਜਦੋਂ ਉਹ ਵਰਦੀ ਪਾ ਕੇ ਆਪਣਾ ਪੁਰਸਕਾਰ ਲੈਣ ਜਾਂਦਾ ਜਾਂ ਰਾਸ਼ਟਰਪਤੀ ਅਵਾਰਡ ਲੈਣ ਜਾਂਦਾ ਸਾਨੂੰ ਉਹਦੇ ਤੇ ਇਸ ਗੱਲ ਦਾ ਗਿਲਾ ਕਿ ਜਿਹੜੀ ਉਹ ਵਰਦੀ ਪਾ ਕੇ ਪੁਰਸਕਾਰ ਲੈਣ ਜਾਂਦਾ ਤੇ ਲੋਕਾਂ ਦੇ ਵਿੱਚ ਮੈਸੇਜ ਕੀ ਦਿੰਦਾ ਜਾ ਜਿਹੜੇ ਜਿਹੜੇ ਉਹ ਸਕੂਲ ਨੂੰ ਰਿਪਰੈਜ਼ੈਂਟ ਕਰਦਾ ਹੋਊਗਾ ਜਿਹੜੇ ਉਹਨੂੰ ਉੱਥੇ ਜਵਾਕ ਦੇਖਦੇ ਹੋਣਗੇ ਕਿ ਸਾਡੇ ਅੱਜ ਮਾਸਟਰ ਨੂੰ ਇੱਥੇ ਸਨਮਾਨ ਕੀਤਾ ਜਾ ਰਿਹਾ ਤਾਂ ਉਹ ਉਹਦੇ ਕੋਲੇ ਹੋਰ ਕੱਪੜੇ ਹੈ ਨਹੀਂ ਸੀ ਕੋਈ ਅਸੀਂ ਤਾਂ ਹਮੇਸ਼ਾ ਮੰਗ ਕਰਦੇ ਆਏ ਆ ਕਿ ਬੇਅਦਬੀਆਂ ਦੇ ਖਿਲਾਫ ਜਿਹੜਾ ਡੇਰਾ ਪੰਜਾਬ ਦੇ ਵਿੱਚ ਚੱਲ ਰਿਹਾ ਨੂੰ ਰੋਕਣ ਦੇ ਲਈ ਪੰਜਾਬ ਸਰਕਾਰ ਇਹਨੂੰ ਬੈਨ ਕਰੇ ਇਹਦੇ 'ਚ ਲੋਕਾਂ ਦਾ ਇਕੱਠ ਹੋਣਾ ਬੰਦ ਕਰੇ ਤਾਂ ਦੂਜੇ ਪਾਸੇ ਕੀ ਹੋ ਰਿਹਾ ਕਿ ਇੱਕ ਕੇਂਦਰ ਲੈਵਲ ਤੇ ਉਹਨੂੰ ਪੁਰਸਕਾਰ ਦਿੱਤੇ ਜਾ ਰਹੇ ਆ ਤੇ ਉਹ ਵੀ ਉਹਦੀ ਉਸ ਡਰੈਸ ਨੂੰ ਪ੍ਰੋਮੋਟ ਕੀਤਾ ਜਾ ਰਿਹਾ ਉਹਨੂੰ ਦੇਖ ਕੇ ਕਿੰਨੇ ਲੋਕ ਇਨਸਪਾਇਰ ਹੋਣਗੇ ਜਿਹੜਾ ਬੰਦਾ ਪਹਿਲੇ ਹੀ ਬਲਾਕਕਾਰ ਦੇ ਦਰਸ਼ਾਂ ਦੇ ਅੰਦਰ ਬੰਦ ਹੈ ਤੁਸੀਂ ਉਹਦੇ ਐਡੇ ਕਿੰਨੇ ਕੰਨੇ ਭਗਤ ਬਣ ਗਿਓ ਤੁਸੀਂ ਉਹਦੇ ਇੰਨੇ ਭਗਤ ਬਣ ਕੇ ਤੁਸੀਂ ਕਹਿੰਦੇ ਹੋ ਅਸੀਂ ਪੰਜਾਬ ਸੁਧਾਰ ਦਿਆਂਗੇ ਅਸੀਂ ਉਹਦਾ ਉਹਦਾ ਬੜਾ ਉਹਨੂੰ ਪ੍ਰਚਾਰਿਆ ਜਾ ਰਿਹਾ ਅੱਜ ਕਿ ਬਹੁਤ ਤਕੜੀ ਇਹਨਾਂ ਦੀ ਕਮਾਈ ਆ ਬਹੁਤ ਤਕੜਾ ਉਹਨੂੰ ਪੁਰਸਕਾਰ ਦਿੱਤੇ ਗਏ ਆ ਇਹ ਡੇਰੇ ਦੇ ਨਾਲ ਜੁੜਿਆ ਹੋਣ ਕਰਕੇ ਉਹਨੂੰ ਪੁਰਸਕਾਰ ਮਿਲੇ ਆ ਉੱਥੇ ਮੈਨੂੰ ਲੱਗਦਾ ਹੋਰ ਬਹੁਤ ਲੋਕਾਂ ਨੂੰ ਪੁਰਸਕਾਰ ਦਿੱਤੇ ਆ ਰਾਸ਼ਟਰਪਤੀ ਵਾਰ ਦੇ ਨਾਲ ਸਨਮਾਨਿਆ ਗਿਆ ਪਰ ਇਹੋ ਜਿਹਾ ਕੀ ਮਜਬੂਰੀ ਸੀਗੀ ਕਿ ਜੇ ਉਹ ਸਪੈਸ਼ਲੋ ਕੱਪੜੇ ਪਾ ਕੇ ਜਾ ਕੇ ਕਿੱਤੇ ਨੂੰ ਪ੍ਰਮੋਟ ਕਰਦਾ ਤੇ ਜਿਹੜੇ ਉਸ ਜਵਾਕਾਂ ਨੂੰ ਪੜਾਉਂਦਾ ਤਾਂ ਉਹ ਉੱਥੇ ਉਹਦੇ ਤੋਂ ਕੀ ਸਿੱਖਿਆ ਲੈਣਗੇ ਕੀ ਭਈ ਇਹ ਜਿਹੜੀ ਡਰੈੱਸ ਆ ਇਹ ਚ ਬਹੁਤ ਤਾਕਤ ਆ ਜ਼ਿਲ੍ਹੇ ਡੇਰੇ ਨਾਲ ਜੁੜਿਆ ਉਹ ਚ ਬਹੁਤ ਤਾਕਤ ਆ ਸੋ ਮੈਂ ਪੰਜਾਬ ਸਰਕਾਰ ਨੂੰ ਇੱਥੇ ਅਪੀਲ ਕਰੂੰਗਾ ਕਿ ਉਹਤੇ ਇੱਕ ਵੱਡੀ ਕਾਰਵਾਈ ਜਿਹੜੀ ਹੋਣੀ ਚਾਹੀਦੀ ਹੈ ਤੇ ਉਹਦੇ ਜਿਹੜੇ ਜਿਹੜੀ ਉਹਨੂੰ ਪਤਾ ਨਹੀਂ ਕਾਦੇ ਵਾਰਡ ਦਿੱਤੇ ਗਏ ਆ ਭਾਜਪਾ ਸਰਕਾਰ ਵੱਲੋਂ ਇਹਨੂੰ ਪ੍ਰਮੋਟ ਕੀਤਾ ਗਿਆ ਪ੍ਰਮੋਟਰ ਕਿਉਂਕਿ ਪੰਜਾਬ ਦੇ ਵਿੱਚ ਨਹੀਂ ਅੱਜ ਅੱਜ ਇਸ ਸੀ ਤੋਂ ਲੋਕ ਜਾਗਰੂਕ ਹੋ ਚੁੱਕੇ ਆ ਜਿਹੜਾ ਛੇਵਾਰ ਉਸ ਬਰਾਤਕਾਰੀ ਨੂੰ ਪ੍ਰੋਲ ਦਿੰਦਾ ਰਿਹਾ ਜਿਲ੍ਹ ਅੱਜ ਭਾਜਪਾ ਦੀ ਟਿਕਟ ਤੋਂ ਹਰਿਆਣੇ ਦੇ ਵਿੱਚ ਚੋਣਾਂ ਲੜ ਰਿਹਾ ਸੋ ਇਹਦੇ ਵਿੱਚ ਕੋਈ ਲੋਕਸ਼ੀਧੀ ਗੱਲ ਨਹੀਂ ਆ ਕਿ ਪੰਜਾਬ ਦੇ ਵਿੱਚ ਬੇਅਦਬੀਆਂ ਜਿਹੜੀਆਂ ਹੋਈਆਂ ਉਹਦੇ ਪਿੱਛੇ ਪਾਜ ਪਤਾ ਜਾ ਇਹਦੇ ਬੰਦਿਆਂ ਦਾ ਹੱਥ ਨਾ ਹੋਵੇ ਕਿਉਂਕਿ ਪ੍ਰਦੀਪ ਕਲੇਰ ਨੇ ਵੀ ਸਾਬਤ ਕਰਤਾ ਸੀਗਾ ਕਿ ਉਹ ਜਦੋਂ ਭਗੌੜਾ ਹੀ ਨਹੀਂ ਹੈਗਾ ਸੀਗਾ ਉਹ ਤਾਂ ਘਰੇ ਸੀਗਾ ਤੇ ਉਹਦੇ ਘਰੇ ਜਾਣ ਤੋਂ ਕਿਹਨੇ ਰੋਕਿਆ ਕੇਂਦਰ ਨੇ ਰੋਕਿਆ ਪਰ ਉਹਨਾਂ ਤੇ ਕੌਣ ਲੈ ਕੇ ਆ ਰਿਹਾ ਕੇਂਦਰ ਲੈ ਕੇ ਆ ਰਹੀ ਹੈ ਸੋ ਇਹ ਚੀਜ਼ਾਂ ਜਿਹੜੀਆਂ ਸਾਨੂੰ ਵਚਣੀਆਂ ਪੈਣਗੀਆਂ ਸਾਨੂੰ ਦੇਖਣਾ ਪਊਗਾ ਤੇ ਸਾਨੂੰ ਸਾਡਾ ਏਕਾ ਬਣਾ ਕੇ ਇਹਨਾਂ ਲੋਕਾਂ ਦੇ ਖਿਲਾਫ ਕਾਨੂੰਨੀ ਕਾਰਵਾਈਆਂ ਕਰਾਉਣੀਆਂ ਪੈਣਗੀਆਂ ਸੋ ਮੈਂ ਪੰਜਾਬ ਸਰਕਾਰ ਨੂੰ ਜਿੱਥੇ ਅਪੀਲ ਕਰਦਾ ਤੇ ਉੱਥੇ ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ ਕਰਦਾ ਕਿ ਸਾਡਾ ਏਕਾ ਇਨਕ ਹੋਣਾ ਚਾਹੀਦਾ ਕਿ ਦੁਸ਼ਮਣ ਸਾਡੇ ਤੇ ਹੈਵੀ ਨਾ ਹੋਵੇ ਅਸੀਂ ਇਹਨਾਂ ਦੇ ਖਿਲਾਫ ਆਪਣੀ ਆਵਾਜ਼ ਚੱਕਿਆ ਕਰੀਏ ਬੇਅਦਬੀਆਂ ਪੰਜਾਬ ਦੇ ਵਿੱਚ ਰੁਕਣ ਦਾ ਨਾਂ ਨਹੀਂ ਲੈ ਰਹੀਆਂ ਜੇ ਪੰਜਾਬ ਸਰਕਾਰ ਨੇ ਜਾਂ ਇੱਥੋਂ ਦੇ ਸਿਸਟਮ ਨੇ ਇਹਨਾਂ ਤੇ ਕਾਨੂੰਨੀ ਕਾਰਵਾਈ ਸਖਤੀ ਦੇ ਨਾਲ ਕੀਤੀ ਹੁੰਦੀ ਤੇ ਅੱਜ ਇਹ ਘਣਾਉਣੇ ਕੰਮ ਜਿਹੜੇ ਪੰਜਾਬ 'ਚ ਸ਼ੁਰੂ ਹੋਏ ਆ ਬੇਅਦਬੀਆਂ ਨੂੰ ਲੈ ਕੇ ਨਾ ਹੁੰਦੇ ਸੋ ਆਓ ਆਪਾਂ ਸਾਰੇ ਹੰਬੜਾ ਮਾਰੀਏ ਇਨਾਂ ਦੇ ਖਿਲਾਫ ਜਿਹੜੀ ਬਾਤ ਚੱਕੀਏ ਤੇ ਉਸ ਮਾਸਟਰ ਦੇ ਉੱਤੇ ਪੰਜਾਬ ਸਰਕਾਰ ਵੱਲੋਂ ਦੀ ਕਾਰਵਾਈ ਕਰੇ ਜਿਹੜਾ ਇੱਕ ਖਿੱਤੇ ਨੂੰ ਰਿਪਰੈਜ਼ੈਂਟ ਕਰਕੇ ਆਇਆ ਜਿਹੜਾ ਇੱਕ ਉਸ ખોટી ਡੇਰਾਵਾਦ ਨੂੰ ਪ੍ਰੋਮੋਟ ਕਰਦਾ ਜਿਹੜਾ ਪੰਜਾਬ ਦੇ ਵਿੱਚ ਕਦੇ ਵੀ ਸੋਕ ਸ਼ਾਂਤੀ ਨਹੀਂ ਫਲੋਂਦਾ ਪੰਜਾਬ ਦੇ ਵਿੱਚ ਜਿਨੇ ਅੱਗ ਲਾਈਆ ਜਿਹੜੇ ਬੰਦੇ ਨੇ ਗੁਰੂ ਦੀ ਬੇਇੱਜ਼ਤੀ ਕਰਾਤੀ ਉਹਨਾਂ ਤੋਂ ਤੁਸੀਂ ਕੀ ਭਾਲਦੇ ਹੋ ਕਿ ਉਹ ਪੰਜਾਬ ਦੇ ਵਿੱਚ ਸ਼ਾਂਤੀ ਰੱਖਣਗੇ ਸੋ ਉੱਥੇ ਅਸੀਂ ਤਾਂ ਉਹਦੇ ਬੱਚਿਆਂ ਨੂੰ ਬੇਨਤੀ ਕਰਾਂਗੇ ਇਹੋ ਜਿਹੇ ਟੀਚਰਾਂ ਤੋਂ ਜਿੱਥੇ ਤਾਂ ਲੋਕ ਕਹਿੰਦੇ ਨੇ ਨਾ ਕਿ ਟੀਚਰ ਗੁਰੂ ਹੁੰਦੇ ਆ ਤੇ ਅਸੀਂ ਉਹਨਾਂ ਦੀ ਅਗਿਆ ਦਾ ਪਾਲਣ ਕਰਦੇ ਹਾਂ ਕਿ ਸਾਡੇ ਉਹ ਸਿੱਖਿਆ ਵਿਦਿਆਦਾਤੇ ਨੇ ਤਾਂ ਫਿਰ ਅੱਜ ਅੱਜ ਇਹੋ ਜਿਹੇ ਵਿਦਿਆਦਾਤਿਆਂ ਦੇ ਉੱਤੇ ਕਲੰਕ ਲੱਗ ਰਹੇ ਇਹ ਬੰਦਾ ਸੋ ਇਹਦੇ ਉੱਤੇ ਵੱਡੀਆਂ ਕਾਰਵਾਈਆਂ ਹੋਣੀਆਂ ਚਾਹੀਦੀਆਂ ਤੁਸੀਂ ਦੇਖੋ ਕਿਸ ਤਰੀਕੇ ਨਾਲ ਇਸ ਨੂੰ ਪ੍ਰਮੋਟ ਕੀਤਾ ਜਾ ਰਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ